ਬਾਪੂ ਜੀ ਹੋ ਰਿਆਂ ਦੀ ਲੋਕ ਇਤ ਵਰਗੀ ਲੰਬੀ ਉਮਰ ਚਾਹੁੰਦੇ ਆ ਅਸੀਂ ਚਾਹੁੰਦੇ ਆ ਸੁਖਦੀਪ ਦੇ ਪੋਤਿਆਂ ਨੂੰ ਖੜ੍ਹਾਉਂਦੇ ਅਸੀਂ ਦੇਖੀਏ ਸਾਡਾ ਅਗਲਾ ਸੁਪਨਾ ਇਹ ਆ ਉਸ ਤੱਕ ਜਾਣ ਦੇ ਲਈ ਅਸੀਂ ਜੋ ਕਰਵਾਨੇ ਸਾਡੇ ਤੋਂ ਹੋਈ ਅਸੀਂ ਦੇਵਾਂਗੇ ਅਸੀਂ ਬਾਪੂ ਜੀ ਨੂੰ ਪਿਛਲੀ ਵਾਰ ਵੀ ਕਿਹਾ ਸੀ ਬਾਪੂ ਜੀ ਇੱਥੇ ਆ ਇੰਨੇ ਤੇ ਦੁਆਵਾਂ ਕਦੇ ਖਾਲੀ ਨਹੀਂ ਜਾਂਦੀਆਂ ਅਸੀਂ ਮਾਤਾ ਜੀ ਨੂੰ 11 ਜੂਨ ਨੂੰ ਜੀ ਦੋਸਤਾਂ ਦਾ ਵੱਡੇ ਸੀ ਸੁੱਚੇ ਮੋਤੀ ਭੇਟ ਕਰੇ ਸੀ ਸੁੱਚੇ ਮੋਤੀ ਭੇਟ ਕਰਨ ਦਾ ਮਤਲਬ ਇਹ ਹੁੰਦਾ ਛਾਇਦ ਸਿਆਣੇ ਸਮਝਦੇ ਨੇ ਕਿ ਸੇ ਵਿਤਰੇ ਨੂੰ ਸੁੱਚੇ ਮੋਤੀ ਮਿਲਦੇ ਨੇ ਕਹਿੰਦੇ ਨੇ ਵੀ ਮੇਰਾ ਪੁੱਤ ਤਾਂ ਮੇਰਾ ਸੁੱਚਾ ਮੋਤੀ ਹੈ ਤਾਂ ਤਾਂ 11 ਜੂਨ ਨੂੰ ਪਤਾ ਲੱਗਿਆ ਸੀ ਸਾਡਾ ਸੁੱਖ ਕੀਤੇ ਨਹੀਂ ਗਿਆ ਸਾਡੇ ਕੋਲ ਹੀ ਹੈ ਜਲਾਈ ਨੂੰ ਪੰਨਿਆ ਦਾ ਸਬਕ ਮੋਹਿਆ ਸਾਡੀਆਂ ਬੱਚੀਆਂ ਨੇ ਸ਼ੇਵ ਇਹਦੇ ਵਿਚਰਦਾਸਾ ਕਰ ਕਰਕੇ ਸਾਡਾ ਸੁਖੀ ਸਾਹਿਬ ਦੇ ਪਾਠਾਂ ਦੀ ਲੜੀ ਵੀ ਟੁੱਟ ਨਹੀਂ ਦਿੱਤੀ। ਅਸੀਂ ਉਹ ਬਾਗ ਟੇਟ ਕਰਕੇ ਇੱਕ ਗੱਲ ਕਹੀ ਸੀ। ਅਸੀਂ ਵੀਡੀਓ ਰਿਕ ਦੱਸ ਰਹੇ ਆ ਅਸੀਂ ਕਿਹਾ ਸੀ ਕਿ ਇਹ ਬਾਤ ਮਾਤਾ ਉਹ ਤੋਂ ਖੋਲਣਗੇ ਜਦੋਂ ਘਮੀਲੀ ਦੇ ਵਿੱਚ ਸਿਦੂਰੀ ਕਿਲਕਾਰੀ ਵਜੂਗੀ। ਅਸੀਂ ਹੁਣ ਬਾਪੂ ਜੀ ਹੋ ਰਹਿਆਂ ਦੀ ਲੋਕੀਤ ਵਰਗੀ ਲੰਬੀ ਉਮਰ ਚਾਹੁੰਦੇ ਆ। ਅਸੀਂ ਚਾਹੁੰਦੇ ਆ ਸੁਖਦੀਪ ਦੇ ਪੋਤਿਆਂ ਨੂੰ ਖੜ੍ਹਾਉਂਦੇ ਅਸੀਂ ਦੇਖੀਏ ਸਾਡਾ ਅਗਲਾ ਸੁਪਨਾ ਇਹ ਆ ਉਸ ਤੱਕ ਜਾਣ ਦੇ ਲਈ ਅਸੀਂ ਜੋ ਕਰਵਾਨੀ ਸਾਡੇ ਤੋਂ ਹੋਈ ਅਸੀਂ ਦੇਵਾਂਗੇ ਅਸੀਂ ਬਾਪੂ ਜੀ ਨੂੰ ਪਿਛਲੀ ਵਾਰ ਵੀ ਕਿਹਾ ਸੀ ਬਾਪੂ ਜੀ ਇੱਥੇ ਆ ਇਨੇ ਤੇ ਦੁਆਵਾਂ ਕਦੇ ਖਾਲੀ ਨਹੀਂ ਜਾਂਦੀਆਂ ਅਸੀਂ ਮਾਤਾ ਜੀ ਨੂੰ 11 ਜੋਰ ਨੂੰ ਜਦੋਂ ਸੁਪਨਾ ਵਟੇ ਸੀ ਸੁੱਚੇ ਮੋਤੀ ਭੇਂਟ ਕਰੇ ਸੀ ਸੁੱਚੇ ਮੋਤੀ ਭੇਂਟ ਕਰਨ ਦਾ ਮਤਲਬ ਇਹ ਹੁੰਦਾ ਸ਼ਾਇਦ ਸਿਆਣੇ ਸਮਝਦੇ ਨੇ ਕਿਸੇ ਵਿਰਲੇ ਨੂੰ ਸੁੱਚੇ ਮੋਤੀ ਮਿਲਦੇ ਨੇ ਕਹਿੰਦੇ ਨੇ ਵੀ ਮੇਰਾ ਪੁੱਤ ਤਾਂ ਮੇਰਾ ਸੁੱਚਾ ਮੋਤੀ ਹੈ ਅਸ ਦਾ ਸੁੱਚੇ ਮੋਤੀ ਚੋਰੀ ਹੋਦੀ ਪਾਤੀ ਸੀ 11 ਜੂਨ ਨੂੰ ਪਤਾ ਲੱਗਿਆ ਸੀ ਸਾਡਾ ਸੁਰ ਕੀਤੇ ਨਹੀਂ ਗਿਆ ਸਾਡੇ ਕੋਲ ਹੀ ਹੈ ਉਸ ਤੋਂ ਬਾਅਦ ਸਾਡਾ 31 ਜੁਲਾਈ ਨੂੰ ਤੀਆਂ ਦਾ ਸਮਾਗਮ ਹੋਇਆ ਸਾਡੀਆਂ ਬੱਚੀਆਂ ਨੇ 6 ਮਹੀਨਿਆਂ ਦੇ ਵਿਚਰ ਦਾਸਾ ਕਰ ਕਰਕੇ ਸਾਡਾ ਸੁਪਰੀ ਸਾਡੇ ਪਾਠਾਂ ਦੀ ਲੜੀ ਅੱਸੀ ਟੁੱਟ ਨਹੀਂ ਦਿੱਤੀ ਅਸੀਂ ਉਹ ਬਾਗ ਟੇਟ ਕਰਕੇ ਇੱਕ ਗੱਲ ਕਹੀ ਸੀ ਅਸੀਂ ਵੀਡੀਓਰੇ ਵੀ ਦੱਸ ਰਹੇ ਹਾਂ ਅਸੀਂ ਕਿਹਾ ਸੀ ਕਿ ਇਹ ਬਾਤ ਮਾਤਾ ਉਹਦੇ ਪੁੱੁਰਣਕੇ ਜਦੋਂ ਹਮੇਲੀ ਦੇ ਵਿੱਚ ਸਿੱਧੂ ਦੀ ਕਿਲਕਾਰੀ ਵੱਜੂਗੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ ਇਸ ਗੱਲ ਦੀ ਪਰ ਉਹ ਸਾਕਾਰਪੁਰ ਪਹਵਾਈ ਗੁਰ ਜੀ ਨੇ ਬਾਬਾ ਸ੍ਰੀ ਚੰਦ ਜੀ ਨੇ ਪਤਾ ਲੱਗੇ ਮੈਂ ਸਾਡੀ ਤੋਂ ਇਹ ਗੱਲ ਪਹਿਲੀ ਬਾਤਿਆ ਸੀ ਅੱਜ ਅਸੀਂ ਬਾਪੂ ਜੀ ਦੇ ਜਿੰਨੇ ਵੀ ਸੁਰੱਖਿਆ ਕਰਮੀ ਨੇ ਜਿੰਨੇ ਵੀ ਉਹਨਾਂ ਦੇ ਸੁਰੱਖਿਅਤ ਉਹਨਾਂ ਨੂੰ ਸਾਰਿਆਂ ਨੂੰ ਅੱਗੇ ਸਨਮਾਨ ਦਿੱਤਾ ਅਸੀਂ ਬਾਪੂ ਜੀ ਦੇ ਘਰ ਨਾਲ ਜੁੜੀ ਹਰ ਸ਼ਖਸੀਅਤ ਨੂੰ ਸਨਮਾਨ ਦਿੱਤਾ ਕਿਉਂਕਿ ਕੱਲਾ ਸਾਡਾ ਨਹੀਂ ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਆ ਜਿੰਨਾ ਨੇ ਨੇੜੇ ਰਹਿ ਕੇ ਬਾਪੂ ਜੀ ਤੇ ਮਾਤਾ ਦੀ ਸੇਵਾ કરી ਹੈ ਗੱਲ ਕਰਕੇ ਸਾਡੇ ਵਿੱਚ ਸੁਪਾਲ ਨੰਬਰਦਾਰ ਸਾਹਿਬ ਉਹਨਾਂ ਦੇ ਵੀ ਪਰਿਵਾਰ ਦਾ ਸਨ ਸਨਮਾਨ ਕਰਿਆ ਅਸੀਂ ਸਾਰਿਆਂ ਦਾ ਸਨਮਾਨ ਦੇ ਕੇ ਅਜਮਾਨ ਮਹਿਸੂਸ ਕਰਦੇ ਹਾਂ ਸੋ ਮੈਂ ਕਹਿੰਦਾ ਆਪਾਂ ਬਾਅਦ ਵਿੱਚ ਫਿਰ ਗੱਲ ਕਰਾਂਗੇ ਉੱਧਰ ਅਰਦਾਸ ਹੋਣੀ ਹੈ ਕਿ ਧੰਦੀਵਾਨ ਚੱਲ ਰਹੇ ਨੇ ਬਾਬਾ ਹਦੀਸ ਸਿੰਘ ਜੀ ਇੰਗਲੈਂਡ ਤੋਂ ਸਪੈਸ਼ਲ ਜਥਾ ਆਇਆ ਕਿਉਂਕਿ ਹਰ ਇੱਕ ਨੂੰ ਚਾਹਗਾ ਆਪਾਂ ਸਾਰੇ ਸਤਿਕਾਰ ਦੇ ਨਾਲ ਹੁਣ ਆਪਾਂ ਬਿਲਕੁਲ ਸਤਿਕਾਰ ਦੇ ਨਾਲ ਪੜਾਣ ਤੇ ਜਾਵਾਂਗੇ ਉੱਥੇ ਬਾਬਾ ਜੀ ਦਾ ਜਿਹੜਾ ਅਸੀਰਵਾਦ ਲੈਣਾ ਉਸ ਤੋਂ ਬਾਅਦ ਮੈਂ ਬਾਪੂ ਜੀ ਨੂੰ ਬੇਨਤੀ ਜ਼ਰੂਰ ਕਰਾਂਗਾ ਕਿ ਜਦੋਂ ਬਾਪਾ ਜੀ ਦਾ ਸੁਪਾ ਸੰ ਬਾਪਾ ਜੀ ਚਲੇ ਗਏ ਸਾਡੀਆਂ ਬੱਚੀਆਂ ਨੇ ਇੱਕ ਅਰਦਾਸ ਕਰੀ ਸੀ ਅਸੀਂ ਇਸ ਬਰੋਤੇ ਥੱਲੇ ਲੱਡੂ ਵਟ ਕੇ ਬਾਪੂ ਜੀ ਦੇ ਕੇਰੇ ਤੇ ਖੁਸ਼ੀ ਦੇਖਣੀ ਆ ਮੈਂ ਕਹਾਂਗਾ ਵੀ ਬਾਪੂ ਜੀ ਥੋੜੀ ਜਿਹਾ ਸੋੜਾ ਰੁਕਣਾ ਪੈਣਾ ਤਾਂ ਸਾਡੀਆਂ ਬੱਚੀਆਂ ਨੇ ਉਹ ਲਾਸਟ ਨਾਲ ਸਮਾ ਸਾਡੀ ਜਿਹੜੀਆਂ ਘੋੜੀਆਂ ਗੌਣੀਆਂ ਨੇ ਉਹ ਬੱਚੀਆਂ ਨੇ ਲੱਡੂ ਵੰਡੇ ਤੇ ਤੁਹਾਡੇ ਜਿਹੜੀ ਨੇ ਖੁਸ਼ੀਆਂ ਜਿਹੜੀ ਉਸ ਬਰੋਤੇ ਥੱਲੇ ਅਰਦਾਸਾਂ ਕਦੇ ਵਿਅਸਤ ਨਹੀਂ ਜਾਂਦੀਆਂ ਜਿਨੀ ਜਿਨੀ ਅਰਦਾਸ ਹੋਈ ਆ ਉਹ ਬੰਤਾ ਉਦਾਸ ਆਇਆ ਤੇ ਇਥੋਂ ਹੱਸਦਾ ਹੀ ਗਿਆ ਤੇ ਦੁਬਾਰੇ ਹੱਸਦਾ ਹੀ ਆਇਆ ਤੇ ਬਾਕੀ ਵਿਚਾਰਾ ਬੋਥੇ ਕਰਾਂਗੇ ਆਪਾਂ ਸਾਰੇ ਹੁਣ ਅਦਰ ਸਤਿਕਾਰ ਦੇ ਨਾਲ ਸੋ ਅੱਜ ਖੁਸ਼ੀ ਦੀ ਗੱਲ ਇਹ ਕਿ ਸਿੱਟੂ ਵੀਰੇ ਦੀ ਦੂਜੀ ਮਾਂ ਡਿੱਬਿਆ ਦਾ ਪੁੱਤ ਵਾਲੀ ਮਾਂ ਸਾਡੇ ਵਿੱਚ ਹੈ ਸਵਾਜੇ ਇੱਕ ਮਾਂ ਕਿਆ ਮਾਤਾ ਚਰਨ ਕੌਲ ਦੇ ਸਾਰੇ ਜਾਨ ਦੇ ਵੀ ਬੱਚਾ ਛੋਟਾ ਹੋਣ ਕਰਕੇ ਅਸੀਂ ਉਹਨਾਂ ਨੂੰ ਕੰਪੈਲ ਨਹੀਂ ਕੀਤਾ ਉਹਨਾਂ ਨੂੰ ਤੀਆਂ ਤੇ ਬੁਲਾਵਾਂਗੇ ਆਪਾਂ ਜਲ ਜਲ ਸੋ ਅੱਜ ਦੂਸਰੀ ਮਾਂ ਨੇ ਆਪਣੇ ਫਰਜ਼ ਨਿਭਾਏ ਨੇ ਰਾਜ ਢੜੀਵਾਲ ਬਲਵਿੰਦਰ ਢੜੀਵਾਲ ਹਰਿਦਰ ਬੰਦਾ ਜੀ ਸਾਰੇ ਹੀ ਸਾਡੇ ਜੋ ਆਏ ਨੇ ਮਹਿਮਾਨ ਨੇ ਸਾਡੇ ਹੁਣ ਆਪਾਂ ਬੜੇ ਸਤਿਕਾਰ ਨਾਲ ਬਿਨਾਰ ਜੀ ਆਵਾਂਗੇ ਉਸ ਤੋਂ ਬਾਅਦ ਆਪਾਂ ਅਗਲੀ ਕਾਰਜ ਕਰਾਂਗੇ ਸੋ ਸਰਣਬੀਤ ਕੇ ਸਾਰੇ ਬੱਚਿਆਂ ਨੂੰ ਆਓ ਜੀ ਸੋ ਬੇਨਤੀ ਹੈ ਵੀ ਇਹ ਬਾਰੇ ਅਸੀਂ ਆਪਾਂ ਮਹਾਰਾਜ ਜੀ ਹਜ਼ੂਰ ਦੇ ਵਿੱਚ ਢੋਲ ਨਹੀਂ ਮਿਆਉਂਦਾ ਉੱਥੇ ਭਟਿਆ ਦੇ ਅਧਿਕਾਰ ਦੇ ਨਾਲ ਜਾਣਾ ਆਪਾਂ ਸਾਰੇ ਨੇ ਬੈਠੇ ਵੀ ਕਿਵਚਣਾ ਆਪਾਂ ਬੜੇ ਨੀਵੇਂ ਹੋ ਕੇ ਜਾਣਾ ਤੇ ਚਲੋ ਆਪਾਂ ਸਾਰੇ ਹੁਣ ਬਾਪੂ ਜੀ ਲੈ ਕੇ ਕੋਲ ਚੱਲਦੇ ਆਪਾਂ